ਪੈ ਗਈ ਵੋਟ।
ਆ 4 ਵੱਜ ਗਏ ਜੀ, ਗੇਟ ਬੰਦ ਆ, ਵਕਤ ਖਤਮ ਹੋ ਚੁੱਕਿਆ। ਹੁਣ ਅੰਦਰੋਂ ਅਨਾਉਂਸਮੈਂਟ ਹੋ ਚੁੱਕੀ ਆ, ਉਹਨਾਂ ਨੇ ਡਿਕਲੇਅਰ ਕਰਤਾ। ਹੁਣ ਕਿਹੜੇ ਵੀ ਬੰਦੇ ਨੇ ਵੋਟ ਪਾ ਲਈ ਜਾਂ ਕੋਈ ਖੜਾ, ਪਿੱਛੇ ਹਟ ਜਾਓ ਜੀ ਕਹੀਂ। ਦੁਬਾਰਾ ਫੇਰ ਸਾਰਿਆਂ ਨੂੰ ਬੇਨਤੀ ਆ, ਜਿਨ੍ਹਾਂ ਨੇ ਆਪਣੀ ਵੋਟ ਪਾ ਲਈ, ਕਿਉਂਕਿ ਪੋਲਿੰਗ ਪ੍ਰੋਸੈਸ ਦਾ ਵੋਟ ਖਤਮ ਹੋ ਗਿਆ ਜੀ।
ਹਾਂ, ਤਾਂ ਉਹੀ ਤਾਂ ਕਹਿ ਰਹੇ ਨਾ।
ਤੇ ਸਾਰੇ ਬੇਨਤੀ ਹੈਗੀ ਆ, ਪਿੱਛੇ ਨੂੰ ਚਲੇ ਜਾਣ।
ਬਾਕੀ ਸਾਰੇ ਭੇਜ ਦਿਓ। ਗੇਟ ਖੋਲਿਓ। ਇਕੱਲੇ ਕੈਂਡੀਡੇਟ ਨੂੰ ਭੇਜ ਦਿਓ। ਆ ਕੈਂਡੀਡੇਟ ਦੋਨਾਂ ਨੂੰ ਭੇਜ ਦਿਓ।
ਮੈਡਮ, ਬੰਦ ਹੋ ਗਿਆ, ਬੰਦ ਹੋ ਗਿਆ ਜੀ, 4 ਵਜੇ ਬਸ।
2 ਮਿੰਟ ਰੁਕ ਜਾਓ ਵਿਜੇ, 2 ਮਿੰਟ ਰੁਕ ਜਾਓ, ਭੇਜ ਦਿਓ।
15 ਕੁ ਮਿੰਟ ਰੁਕ ਲਓ।
2 ਮਿੰਟ ਰੁਕ।
ਇੱਕ ਮਿੰਟ ਸਰ, ਉਹ ਪਿੱਛੇ ਕਰਾ ਰਹੇ ਆ ਸਾਰਿਆਂ ਨੂੰ।
ਹਰਬੰਸ, ਹਰਬੰਸ, ਹਰਬੰਸ ਨੂੰ ਬੁਲਾ ਲੈ।
ਇੱਥੇ ਵਿਕਟਰੀ ਬਣਾ ਕੇ
ਕਿੰਨੇ ਵੋਟ ਜਿੱਤੇ?
1672 ਵੋਟ ਟੋਟਲ ਪੋਲ ਹੋਈ ਹੈ ਜੀ ਆਪਾਂ ਨੂੰ।
ਥੋੜੀ ਲਾਈਟ ਅੱਖਾਂ 'ਚ ਪੈ ਰਹੀ ਹੈ।
ਹਾਂਜੀ ਸਰ। ਜਿਹੜਾ ਇਹ ਸਾਡੇ ਵੱਲੋਂ ਇਸ ਵਾਰਡ ਨੰਬਰ 48 ਦੇ ਵਿੱਚ ਵੱਖ-ਵੱਖ ਟੀਮਾਂ ਸਾਡੇ ਵੱਲੋਂ ਲਗਾਈਆਂ ਗਈਆਂ ਸੀਗੀਆਂ। ਇੱਥੇ ਤਿੰਨ ਟੀਮਾਂ ਦੀ ਡਿਊਟੀ ਲਗਾਈ ਗਈ ਸੀਗੀ, ਜਿਹਦੇ ਵਿੱਚ DSP city 1, DSP city 2 ਤੇ ਡੀਐਸਪੀ CW ਜਿਹੜੀ ਉਹਨਾਂ ਦੀ ਡਿਊਟੀ ਲਗਾਈ ਗਈ ਸੀਗੀ। ਉਹਨਾਂ ਨੂੰ ਵੱਖ-ਵੱਖ ਰਿਜ਼ਰਵ ਦਿੱਤੀਆਂ ਗਈਆਂ ਸੀਗੀਆਂ। ਸਫੀਸ਼ੀਐਂਟ ਫੋਰਸ ਵਾਸ ਡਿਪਲੋਇਡ। ਸਾਡਾ ਮੇਨ ਪਰਪਸ ਸੀਗਾ ਕਿ ਇਲੈਕਸ਼ਨ ਪ੍ਰੋਸੈਸ ਨੂੰ ਪੀਸਫੁਲ ਕੰਪਲੀਟ ਕਰਾਇਆ ਜਾਵੇ। ਸੋ ਆਲਮੋਸਟ ਜਿਹੜਾ ਇਲੈਕਸ਼ਨ ਦੇ ਕਾਊਂਟਿੰਗ ਸਟਾਰਟ ਹੋਣ ਵਾਲੀ ਹੈ। ਇਲੈਕਸ਼ਨ ਦਾ ਜਿਹੜਾ ਹੈਗਾ ਕੰਮ ਜਿਹੜਾ ਨੇਪਰੇ ਚੜ੍ਹ ਚੁੱਕਿਆ ਹੈ। ਸਾਡੇ ਵੱਲੋਂ ਜਿਹੜਾ ਡਿਊਟੀ ਲਗਾਈ ਗਈ ਸੀ, ਸਕਸੈਸਫੁਲੀ ਜਿਹੜਾ ਹੈਗਾ ਉਸ ਚੀਜ਼ ਨੂੰ ਕੰਪਲੀਟ ਕੀਤਾ।
ਸਰ, ਕਿੰਨੇ ਪਰਸੈਂਟੇਜ ਵੋਟਿੰਗ ਹੋ ਗਈ ਹੈ?
ਤਕਰੀਬਨ 66% ਦੇ ਕਰੀਬ ਜਿਹੜੀ ਹੈਗੀ ਵੋਟ ਪੋਲ ਹੋਈ ਹੈ।
ਠੀਕ ਹੈ ਜੀ। ਸਰ, ਕੋਈ ਲੜਾਈ ਝਗੜਾ ਵਗੈਰਾ ਕੋਈ ਇੱਥੇ?
ਨਹੀਂ, ਨਹੀਂ, ਅਸੀਂ ਵੱਖ-ਵੱਖ ਰਿਜ਼ਰਵਸ ਲਗਾਈਆਂ ਗਈਆਂ ਸੀਗੀਆਂ ਤੇ ਬਿਲਕੁਲ ਇੱਥੇ ਜਿਹੜੀ ਹੈਗੀ ਪੀਸਫੁਲ ਤਰੀਕੇ ਨਾਲ ਜਿਹੜਾ ਇਲੈਕਸ਼ਨ ਪ੍ਰੋਸੈਸ ਕੰਪਲੀਟ ਕੀਤਾ ਗਿਆ।
ਠੀਕ ਹੈ ਜੀ।